ਨੰਬਰ 15 ਪ੍ਰਕਾਸ਼ ਹੈ। ਵਰਕੇ ਪਲਟਦੇ ਇਹ ਹਰਬਾਣੀ ਸਾਹਮਣੇ ਆਈ ਆ, ਆਓ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਗੱਲ ਤੇ ਸਿਰਫ, ਸਿਰਫ ਤੇ ਸਿਰਫ ਉਸ ਪਰਮਾਤਮਾ ਦੇ ਦਰਸ ਦੀ ਹੈ। ਜਿੰਨਾ ਚਿਰ ਉਹ ਪਰਮਾਤਮਾ ਦਰਸ ਨਾ ਦੇਵੇ, ਇਸ ਆਤਮਾ ਨੂੰ ਭਟਕਣਾ ਇਸ ਮਾਤ ਲੋਕ ਦੇ ਉੱਤੇ ਲੱਗੀ ਰਹਿੰਦੀ ਹੈ। ਜਿੰਨੇ ਜਿੰਨੇ ਜੀਵ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਨੇ, ਕੋਈ ਭਗਤੀਆਂ ਕਰ ਰਿਹਾ ਕਿਸੇ ਤਰ੍ਹਾਂ ਦੀਆਂ, ਕੋਈ ਕਿਸੇ ਤਰ੍ਹਾਂ ਦੀਆਂ, ਕੋਈ ਕਿਸੇ ਤਰ੍ਹਾਂ ਦੀਆਂ, ਅੰਤ ਉਸ ਭਗਤੀ ਦਾ ਇਹੀ ਹੈ ਕਿ ਉਹ ਪਰਮਾਤਮਾ ਦੇ ਦਰਸ਼ਨ ਹੋ ਜਾਣ, ਉਹਦਾ ਮੇਲ ਹੋ ਜਾਵੇ। ਆਓ, ਇਹ ਦਰਸ਼ਨਾਂ ਦੀ ਹੀ ਹਰਬਾਣੀ ਆ, ਆਓ ਸਰਵਣ ਕਰਦੇ ਹਾਂ। ਗ੍ਰੰਥ ਨੰਬਰ 15, 20 ਅੱਸੂ 2020 ਬਿਕਰਮੀ, ਗੁਰਚਰਨ ਸਿੰਘ ਦੇ ਗ੍ਰਹਿ, ਬੱਧਨੀ, ਜ਼ਿਲ੍ਹਾ ਫਿਰੋਜ਼ਪੁਰ। ਸਾਹਿਬ ਸਤਿਗੁਰ ਸੱਚਾ ਦਰਸ, ਉਸ ਸਾਹਿਬ ਦਾ ਜੇ ਦਰਸ਼ਨ ਹੋ ਜਾਵੇ, ਸਾਹਿਬ ਸਤਿਗੁਰ ਸੱਚਾ ਦਰਸ, ਦਇਆਵਾਨ ਇੱਕ ਵਖਾਇਂਦਾ। ਉਹਦਾ ਦਰਸ਼ ਕਿਸ ਤਰ੍ਹਾਂ ਹੁੰਦਾ? ਜੇ ਉਹ ਦਇਆਵਾਨ ਆਪਣੀ ਦਇਆ ਕਿਸੇ ਜੀਵ ਦੇ ਉੱਤੇ ਕਰ ਦੇਵੇ। ਵਰਨਾ ਜਿੰਨੀ ਮਰਜ਼ੀ ਕੋਈ ਭਗਤ ਕਰ ਲਵੇ, ਜਿੰਨੀ ਮਰਜ਼ੀ ਕੋਈ ਭਗਤ ਭਗਤੀ ਕਰ ਲਵੇ, ਉਹਦੇ ਦਰਸ਼ਨ ਨਹੀਂ ਹੁੰਦੇ। ਕਿਤੇ ਨਾ ਕਿਤੇ ਮਨ ਦੇ ਵਿੱਚ, ਭਗਤ ਦੇ ਵਿੱਚ ਇਹ ਵੀ ਕਿਤੇ ਨਾ ਕਿਤੇ ਆ ਜਾਂਦਾ ਕਿ ਮੈਨੂੰ 20 ਸਾਲ ਹੋ ਗਏ, ਮੈਨੂੰ 40 ਸਾਲ ਹੋ ਗਏ, ਮੈਨੂੰ ਸਾਰੀ ਉਮਰ ਹੋ ਗਈ ਭਗਤੀ ਕਰਦੇ ਨੂੰ, ਮੈਂ ਤੇ ਬੜਾ ਵੱਡਾ ਵੱਡਾ ਭਗਤ ਹਾਂ। ਪਰ ਜਿੰਨਾ ਚਿਰ ਉਹ ਵੱਡਾ ਆਪਣਾ ਦਰਸ਼ਨ ਨਾ ਦੇਵੇ, ਉਹ ਮਿਹਰਬਾਨ ਨਾ ਹੋਵੇ, ਓਨਾ ਚਿਰ ਉਸ ਪਰਮਾਤਮਾ ਦੇ ਦਰਸ਼ਨ ਅਸੰਭਵ ਨੇ। ਸੋ ਕੀ ਫਰਮਾਨ ਹੈ? ਸਾਹਿਬ ਸਤਿਗੁਰ ਸੱਚਾ ਦਰਸ, ਦਇਆਵਾਨ ਇੱਕ ਵਖਾਇਂਦਾ, ਜਨ ਭਗਤਾਂ ਉੱਪਰ ਕਰ ਤਰਸ। ਜਿੰਨਾ ਚਿਰ ਉਹ ਆਪਣੇ ਭਗਤ ਦੇ ਉੱਤੇ ਤਰਸ ਨਾ ਕਰੇ, ਜਨ ਭਗਤ ਉੱਪਰ ਕਰ ਤਰਸ, ਮਿਹਰਬਾਨ ਮਿਹਰ ਮਿਹਰ ਉਠਾਈਆ, ਮਿਹਰ ਨਜ਼ਰ ਉਠਾਈਆ, ਮਿਹਰ ਨਜ਼ਰ ਉਠਾਈਆ। ਸਾਹਿਬ ਸੁਲਤਾਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਗ੍ਰੰਥ ਸਾਹਿਬ ਦੇ ਵਿੱਚ ਕੀ ਲਿਖਦੇ ਨੇ? ਨਦਰੀ ਨਦਰ ਨਿਹਾਲ। ਉਹ ਨਦਰੀ, ਉਹ ਨਜ਼ਰ ਪਾਉਣ ਵਾਲਾ ਜੇ ਆਪਣੇ ਸਾਹਮਣੇ ਬੈਠੇ ਭਗਤ ਦੇ ਉੱਤੇ, ਕਿਸੇ ਵੀ ਜੀਵ ਦੇ ਉੱਤੇ ਆਪਣੀ ਸਵੱਲੀ ਨਜ਼ਰ ਪਾ ਦੇਵੇ ਮਿਹਰ ਦੀ, ਫੇਰ ਉਹ ਕਿਰਪਾ ਹੁੰਦੀ ਹੈ, ਨਹੀਂ ਤੇ ਵਰਨਾ ਕਿਰਪਾ ਨਹੀਂ ਹੁੰਦੀ।
ਜਨ ਭਗਤ ਉੱਪਰ ਕਰ ਤਰਸ, ਮਿਹਰਬਾਨ ਮਿਹਰ ਨਜ਼ਰ ਉਠਾਏਂਦਾ। ਜੇ ਉਹ ਮਿਹਰਬਾਨ ਆਪਣੀ ਨਜ਼ਰ ਸਵੱਲੀ ਨੂੰ ਉਠਾ ਲਵੇ, ਫਿਰ ਹੁੰਦਾ ਕੀ ਆ? ਅੰਮ੍ਰਿਤ ਮੇਘ ਦੇਵੇ ਬਰਸ। ਫਿਰ ਚੁਲੀਆਂ ਦੇ ਨਾਲ ਅੰਮ੍ਰਿਤ ਛਕਣ ਦੀ ਜ਼ਰੂਰਤ ਨਹੀਂ ਪੈਂਦੀ। ਕਿਉਂ ਨਹੀਂ ਪੈਂਦੀ? ਕਿਉਂਕਿ ਉਹ ਮਿਹਰਾਂ ਦਾ ਦਾਤਾ ਜਦੋਂ ਆਪਣੀ ਸਵੱਲੀ ਨਜ਼ਰ ਕਿਸੇ ਜੀਵ ਦੇ ਉੱਤੇ, ਕਿਸੇ ਪੱਤ ਟਹਿਣੀ ਦੇ ਉੱਤੇ ਪਾ ਦੇਵੇ, ਉੱਥੇ ਫਿਰ ਅੰਮ੍ਰਿਤ ਦਾ ਮੀਂਹ ਵਰਸਦਾ ਹੈ। ਅੰਮ੍ਰਿਤ ਮੇਘ ਵਰਸਾਈਐ, ਫਿਰ ਕੀ ਹੁੰਦਾ? ਉੱਥੇ ਫਿਰ ਅੰਮ੍ਰਿਤ ਦਾ ਮੀਂਹ ਵਰਸ ਜਾਂਦਾ। ਅੰਮ੍ਰਿਤ ਮੇਘ ਦੇਵੇ ਬਰਸ, ਜਗਤ ਤ੍ਰਿਸ਼ਨਾ ਇੱਕ ਬੁਝਾਏਂਦਾ। ਹੁਣ ਜਗਤ ਦੀ ਤ੍ਰਿਸ਼ਨਾ, ਜਿੰਨੇ ਮੇਰੇ ਇੱਥੇ ਭੈਣ ਭਰਾ ਆਏ ਸੀ ਸ਼ੁਰੂਆਤ ਦੇ ਵਿੱਚ, ਓਨੀ ਤੇ ਹਾਜ਼ਰੀ ਨਜ਼ਰ ਨਹੀਂ ਆ ਰਹੀ। ਕਿਉਂ ਨਹੀਂ ਆ ਰਹੀ? ਕਿਉਂਕਿ ਜਗਤ ਦੀ ਤ੍ਰਿਸ਼ਨਾ ਨੇ ਉਹਨਾਂ ਨੂੰ ਇੱਥੇ ਬੈਠਣ ਨਹੀਂ ਦਿੱਤਾ। ਉਹਦਾ ਮੀਂਹ ਜਦੋਂ ਵਰਸਦਾ ਮਿਹਰ ਦਾ, ਹੁੰਦਾ ਹੀ ਇਹ ਹੈ ਕਿ ਜਗਤ ਦੀ ਤ੍ਰਿਸ਼ਨਾ ਨੂੰ ਉਹ ਸ਼ਾਂਤ ਕਰ ਦਿੰਦਾ, ਠੰਡਾ ਕਰ ਦਿੰਦਾ, ਖਤਮ ਕਰ ਦਿੰਦਾ। ਜਗਤ ਤ੍ਰਿਸ਼ਨਾ ਇੱਕ ਬੁਝਾਏਂਦਾ, ਜਨਮ ਕਰਮ ਦੀ ਮੇਟੇ ਹਰਸ। ਫੇਰ ਕਿਸੇ ਵੀ ਕਿਸਮ ਦੀ ਹਰਸ ਨਹੀਂ ਰਹਿੰਦੀ। ਅਸੀਂ ਪਿਛਲੇ ਜਨਮ ਤੋਂ ਕਈ ਹਰਸ ਲੈ ਕੇ ਬੈਠੇ ਹਾਂ ਕਿ ਆਹ ਕਰਨਾ, ਆਹ ਕਰਨਾ, ਉਹ ਕਰਨਾ, ਰੱਬਾ ਸਾਨੂੰ ਆਹ ਦੇ ਦੇ, ਰੱਬਾ ਸਾਨੂੰ ਉਹ ਦੇ ਦੇ, ਹਰਸ ਨਹੀਂ ਮਿਟਦੀ। ਪਰ ਜਦੋਂ ਪ੍ਰਭੂ ਕਿਰਪਾ ਕਰਦੇ, ਆਪਣੇ ਅੰਮ੍ਰਿਤ ਦਾ ਮੀਂਹ ਵਰਸਾ ਦਿੰਦੇ ਨੇ, ਫਿਰ ਜਨਮ ਕਰਮ ਦੀ ਹਰਸ ਨੂੰ ਵੀ ਉਹ ਖਤਮ ਕਰ ਦਿੰਦਾ। ਇੱਕੋ ਹਰਸ ਰਹਿ ਜਾਂਦੀ ਹੈ, ਉਹਦੇ ਦਰਸ। ਜਨਮ ਕਰਮ ਦੀ ਮੇਟੇ ਹਰਸ, ਹਵਸ ਰੋਗ ਨਾ ਕੋਈ ਸਤਾਏਂਦਾ, ਭੇਵ ਚੁਕਾਏ ਅਰਸ਼ ਫਰਸ਼। ਫਿਰ ਉਹ ਅੰਦਰਲਾ ਭੇਦ, ਜਿਹੜਾ ਗੁੱਝਾ ਭੇਦ ਆ, ਇਸ ਅਰਸ਼ ਦੇ ਉੱਤੇ ਔਰ ਇਸ ਫਰਸ਼ ਦੇ ਉੱਤੇ ਰਾਜ ਕਰਨ ਵਾਲਾ ਕੌਣ ਆ, ਕਿਹਦੀ ਇਹ ਸਾਰੇ ਅਰਸ਼ਾਂ ਫਰਸ਼ਾਂ ਦੇ ਉੱਤੇ ਖੇਡ ਚੱਲਦੀ ਆ, ਉਹਦੇ ਬਾਰੇ ਥੋੜ੍ਹੀ ਜਿਹੀ ਸੋਝੀ ਆ ਜਾਂਦੀ ਆ। ਕਦੋਂ? ਜਦੋਂ ਉਹ ਅੰਮ੍ਰਿਤ ਦਾ ਮੀਂਹ ਵਰਸਾ ਦੇਵੇ। ਭੇਵ ਚੁਕਾਏ ਅਰਸ਼ ਫਰਸ਼, ਕਾਇਆ ਕਾਬਾ ਪਰਦਾ ਲਾਏਂਦਾ। ਫੇਰ ਦੁਨਿਆਵੀ ਕਾਬੇ ਵੱਲ ਦੌੜਨ ਦੀ ਜ਼ਰੂਰਤ ਨਹੀਂ ਰਹਿੰਦੀ। ਫੇਰ ਕਿਸੇ ਵੀ ਮੰਦਰ, ਮਸਜਿਦ, ਸ਼ਿਵ ਦੁਆਲੇ, ਮੱਠ ਦੇ ਵਿੱਚ ਦੌੜਨ ਦੀ ਜ਼ਰੂਰਤ ਨਹੀਂ ਰਹਿੰਦੀ। ਪਰ ਕਿਉਂਕਿ ਉਸ ਜਗ੍ਹਾ ਦੇ ਉੱਤੇ, ਗੁਰਦੁਆਰ ਦੇ ਵਿੱਚ, ਸ਼ਿਵ ਦੇ ਵਿੱਚ, ਸ਼ਿਵ ਦੁਆਲੇ ਦੇ ਵਿੱਚ, ਮੱਠਾਂ ਦੇ ਵਿੱਚ, ਮਸੀਤਾਂ ਦੇ ਵਿੱਚ, ਮੰਦਰਾਂ ਦੇ ਵਿੱਚ ਇਕੱਤਰਤਾ ਕਿਉਂ ਹੁੰਦੀ ਹੈ? ਕਿਉਂਕਿ ਉੱਥੇ ਸਤਸੰਗ ਹੁੰਦਾ ਹੈ।
ਪਰਮੇਸ਼ਰ ਕਿਰਪਾ ਕਰਦੇ ਨੇ ਕਿ ਮੈਂ ਉਹ ਸਤਸੰਗ ਤੁਹਾਡੇ ਇਸ ਕਾਇਆ ਕਾਬੇ ਦੇ ਵਿੱਚ ਕਰਾ ਕੇ ਦਿਖਾ ਦਾਂਗਾ। ਕਿਉਂ? ਕਿਉਂਕਿ ਮੈਂ ਤੇਰੀ ਕਾਇਆ ਅੰਦਰ ਆਪਣਾ ਮੀਂਹ ਵਰਸਾ ਰਿਹਾ ਅੰਮ੍ਰਿਤ ਦਾ। ਤੈਨੂੰ ਬਾਹਰ ਦੌੜਨ ਦੀ ਜ਼ਰੂਰਤ ਨਹੀਂ, ਮੈਂ ਤੇਰੇ ਅੰਦਰ ਬੈਠਾ, ਮੈਂ ਤੈਨੂੰ ਅੰਦਰੋਂ ਹੀ ਤੇਰੀ ਪ੍ਰਾਪਤੀ ਕਰ ਦੇਵਾਂਗਾ।
ਦੀਨਾਨਾਥ ਦਰਦੀਆਂ ਵੰਡੇ ਦਰਦ।
ਦੀਨਾਨਾਥ, ਸਾਰੇ ਦੀਨਾਂ ਦੇ ਉੱਤੇ ਦਇਆ ਕਰਨ ਵਾਲਾ। ਕੀ ਕਰਦਾ? ਆਪਣੇ ਭਗਤਾਂ ਦੇ ਅੰਦਰ ਦੇ ਦਰਦ ਨੂੰ ਖਤਮ ਕਰਦਾ। ਅੰਦਰ ਦਾ ਦਰਦ ਕੀ ਆ? ਉਸ ਪਰਮਾਤਮਾ ਦੇ ਕੋਲੋਂ ਵਿਛੜ ਕੇ ਆਏ ਆ ਤੇ ਲੱਖ 84 ਜੂਨੀ ਦੇ ਵਿੱਚ ਘੁੰਮ ਰਹੇ ਆ। ਦਾਤਾ ਕਿਰਪਾ ਕਰ, ਇਸ ਦਰਦ ਨੂੰ ਖਤਮ ਕਰ ਦੇ, ਸਾਨੂੰ ਆਪਣਾ ਬਣਾ ਲੈ।
ਦੀਨਾਨਾਥ ਦਰਦੀਆਂ ਵੰਡੇ ਦਰਦ।
ਦੁੱਖ ਦਰਦ ਭੈ ਭੰਜਨ ਪਿਵ ਖੁਲਾਏਂਦਾ। ਆਤਮ ਪਰਮਾਤਮ ਘਰ ਘਰ ਵਿੱਚ। ਆਤਮ ਪਰਮਾਤਮ ਘਰ ਘਰ ਵਿੱਚ, ਬਾਹਰ ਨਹੀਂ। ਆਖਿਆ ਨਾ ਉੱਪਰ, ਉਹਨੂੰ ਕਾਬੇ ਜਾਣ ਦੀ ਜ਼ਰੂਰਤ ਨਹੀਂ। ਇਹ ਕਾਇਆ ਕਾਬਾ। ਪਾਤਸ਼ਾਹ ਫਰਮਾਨ ਕਰਦੇ ਨੇ, ਉਹ ਪਾਰ ਬ੍ਰਹਮ ਫਰਮਾਨ ਕਰਦੇ ਨੇ, ਆਤਮ ਪਰਮਾਤਮ ਘਰ ਘਰ ਵਿੱਚ ਕਰਾਏ ਸੱਚਾ ਮੱਜਨ। ਤੈਨੂੰ ਕਿਸੇ ਵੀ ਤੀਰਥ ਦੇ ਉੱਤੇ ਜਾ ਕੇ ਇਸ਼ਨਾਨ ਕਰਨ ਦੀ ਜ਼ਰੂਰਤ ਨਹੀਂ। ਮੱਜਨ ਹੁੰਦਾ ਇਸ਼ਨਾਨ ਕਰਨਾ, ਸਰੀਰ ਨੂੰ ਧੋਣਾ। ਪਰਮਾਤਮਾ ਫਰਮਾਨ ਕਰਦੇ ਨੇ ਕਿ ਤੈਨੂੰ ਕਿਸੇ ਵੀ ਤੀਰਥ ਦੇ ਉੱਤੇ ਜਾ ਕੇ ਨਹਾਉਣ ਧੋਣ ਦੀ ਜ਼ਰੂਰਤ ਨਹੀਂ, ਮੈਂ ਐਸਾ ਮੀਂਹ ਤੇਰੇ ਅੰਦਰ ਵਰਤਾਵਾਂਗਾ, ਮੈਂ ਅੰਮ੍ਰਿਤ ਦਾ ਮੀਂਹ ਵਰਸਾ ਦਾਂਗਾ, ਜਿਹੜਾ ਤੇਰੇ ਇਸ ਕਾਇਆ ਨੂੰ ਵੀ ਤੇ ਤੇਰੀ ਆਤਮਾ ਨੂੰ ਪਾਕ ਔਰ ਪਵਿੱਤਰ ਕਰ ਦੇਵੇਗਾ। ਆਤਮ ਪਰਮਾਤਮ ਘਰ ਘਰ ਵਿੱਚ ਕਰਾਏ ਸੱਚਾ ਮੱਜਨ। ਉਹਦੇ ਨਾਲ ਹੋਏਗਾ ਕੀ? ਸੱਚੇ ਇਸ਼ਨਾਨ ਦੇ ਨਾਲ, ਮੱਜਨ ਇਸ਼ਨਾਨ, ਇਸ ਸੱਚੇ ਇਸ਼ਨਾਨ ਦੇ ਨਾਲ ਹੋਏਗਾ ਕੀ?
ਦੁਰਮਤ ਮੈਲ ਧਵਾਏਂਦਾ।
ਭੈੜੀ ਮੱਤ ਸਾਫ਼ ਹੋ ਜਾਏਗੀ। ਇਸ ਅੰਮ੍ਰਿਤ ਮੇਘ ਜਿਹੜਾ ਪੈਣਾ, ਇਹਦੇ ਨਾਲ ਮੈਂ ਤੇਰੀ ਭੈੜੀ ਮੱਤ ਨੂੰ ਸਾਫ਼ ਕਰ ਦਾਂਗਾ, ਪਵਿੱਤਰ ਕਰ ਦਾਂਗਾ। ਸ਼ਬਦ ਅਨਾਦੀ ਤਾਲ ਵੱਜਣ। ਜਿੰਨਾ ਚਿਰ ਅੰਦਰੋਂ ਭੈੜੀ ਮੱਤ ਬਾਹਰ ਨਹੀਂ ਨਿਕਲਦੀ, ਓਨਾ ਚਿਰ ਉਹਦੇ ਸ਼ਬਦ ਅਨਾਦੀ ਅੰਦਰ ਤਾਲ ਨਹੀਂ ਵੱਜਦੇ, ਉਹਦੀ ਧੁਨ ਅੰਦਰੋਂ ਨਹੀਂ ਵੱਜਦੀ, ਜਿੰਨਾ ਚਿਰ ਅੰਦਰੋਂ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿਕਾਰ ਅੰਦਰੋਂ ਬਾਹਰ ਨਹੀਂ ਜਾਂਦੇ।
ਅਨਹਦ ਰਾਗੀ ਰਾਗ ਸੁਣਾਏਂਦਾ।
ਔਰ ਉਹ ਕੀ ਸੁਣਾਉਂਦਾ ਫਿਰ? ਅਨਹਦ ਰਾਗ ਸੁਣਾਉਂਦਾ, ਜਿਹੜਾ ਕਿਸੇ ਵੀ ਰਸਨਾ ਦੇ ਨਾਲ ਜਪਿਆ ਨਹੀਂ ਜਾਂਦਾ। ਉਹ ਅੰਤਰ ਆਤਮਾ ਤੋਂ ਹੀ ਉਸ ਗਿਆਨ ਦੀ ਪ੍ਰਾਪਤੀ ਹੁੰਦੀ ਆ, ਜਦੋਂ ਉਹ ਪਰਮਾਤਮਾ ਆਪਣੇ ਅੰਮ੍ਰਿਤ ਮੇਘ ਵਰਸਾਉਂਦਾ।
ਗੜ ਹੰਕਾਰੀ ਭਾਂਡੇ ਭੱਜਣ।
ਜਦੋਂ ਉਹ ਦਰਸ ਦੇ ਦੇਵੇ, ਆਪਣੇ ਅੰਮ੍ਰਿਤ ਦਾ ਮੀਂਹ ਪਾ ਦੇਵੇ, ਕੀ ਹੁੰਦਾ ਫਿਰ? ਗੜ ਹੰਕਾਰੀ ਭਾਂਡੇ ਭੱਜਣ। ਇਹ ਜਿਹੜਾ ਹੰਕਾਰੀ ਗੜ ਦਾ ਭਾਂਡਾ ਸਾਡੇ ਅੰਦਰ ਬਣਿਆ ਹੋਇਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਇਹਨੂੰ ਤੋੜ ਦਿੰਦਾ, ਭੰਨ ਦਿੰਦਾ।
ਭਾਂਡਾ ਪਰਮ ਭਉ ਤੜਾਏਂਦਾ।
ਜਿਸ ਘਰ ਸਤਿਗੁਰ ਸੁਆਮੀ ਮਿਲੇ ਸੱਜਣ। ਉਹ ਕਿਹੜਾ ਘਰ ਹੈ ਜਿੱਥੇ ਉਹ ਸੱਜਣ ਸੁਆਮੀ ਆ ਕੇ ਮਿਲਦਾ? ਉਹ ਕਿਹੜਾ ਘਰ ਹੈ? ਉਹ ਤੁਹਾਡੀ ਇਸ ਕਾਇਆ ਕੋਠੜੀ ਦੇ ਅੰਦਰ ਆ ਕੇ ਮਿਲਦਾ ਹੈ। ਕਿਉਂ ਪਾਤਸ਼ਾਹ ਫਰਮਾਨ ਕੀਤਾ ਕਿ ਕਿਸੇ ਵੀ ਕਿਸਮ ਦਾ ਨਸ਼ਾ, ਚਾਹ, ਸ਼ਰਾਬ, ਭੰਗ, ਬੀੜੀ, ਪੋਸਤ, ਸਾਰੀਆਂ ਚੀਜ਼ਾਂ ਨੂੰ ਬੰਦ ਕਰ ਦਿਓ। ਕਿਉਂ ਬੰਦ ਕਰ ਦਿਓ? ਮੇਰੇ ਵੀਰ ਦੇ ਘਰ ਸਤਸੰਗ ਆ, ਜਗਜੀਤ ਸਿੰਘ, ਜਗਜੀਤ ਸਿੰਘ ਵੀਰ ਦਾ ਨਾਮ ਜਗਦੀਪ ਸਿੰਘ, ਜਗਦੀਪ ਸਿੰਘ ਵੀਰ ਦੇ ਘਰ ਸਤਸੰਗ ਆ। ਇਹ ਪਿਛਲੇ 2, 4, 6 ਦਿਨ ਤੋਂ ਘਰ ਦੀਆਂ ਸਫਾਈਆਂ ਕਰਨ ਲੱਗੇ ਹੋਏ ਨੇ। ਮੇਰੇ ਪਾਤਸ਼ਾਹ ਨੇ ਚਰਨ ਪਾਉਣੇ ਨੇ, ਸੰਗਤਾਂ ਨੇ ਚਰਨ ਪਾਉਣੇ ਨੇ, ਸਫਾਈ ਤੇ ਲੱਗੇ ਹੋਏ ਨੇ। ਔਰ ਆਪ ਜੀ ਇੱਥੇ ਆਏ, ਹਜ਼ੂਰ ਸ਼ਹਿਨਸ਼ਾਹ ਆਏ, ਤੇ ਜੇ ਉਸ ਹਜ਼ੂਰ ਸ਼ਹਿਨਸ਼ਾਹ ਨੂੰ ਇਸ ਕਾਇਆ ਕੋਠੜੀ ਦੇ ਅੰਦਰ ਬੁਲਾਉਣਾ ਹੈ ਤੇ ਫੇਰ ਮੇਰੇ ਭੈਣੋ ਤੇ ਭਰਾਓ, ਇਹਦੀ ਸਫਾਈ ਜ਼ਰੂਰੀ ਹੈ ਕਿ ਨਹੀਂ? ਜ਼ਰੂਰੀ ਹੈ। ਇਹਦੀ ਸਫਾਈ ਜ਼ਰੂਰੀ ਵਾਸਤੇ ਅਕਾਲ ਪੁਰਖ ਨੇ ਫਰਮਾਨ ਕੀਤਾ ਕਿ ਕਿਸੇ ਵੀ ਕਿਸਮ ਦਾ ਨਸ਼ਾ ਤੁਸੀਂ ਸੇਵਨ ਨਹੀਂ ਕਰਨਾ, ਇਹਨੂੰ ਸਾਫ਼ ਰੱਖਿਓ, ਫਿਰ ਮੈਂ ਅੰਦਰ ਵੜ ਜਾਵਾਂਗਾ।
ਜਿਸ ਘਰ ਸਤਿਗੁਰ ਸੁਆਮੀ ਮਿਲੇ ਸੱਜਣ,
ਸੋ ਗੁਰਮੁਖ ਦਰਸ ਕਰ ਤਨ ਮਨ ਸਰਬ ਤ੍ਰਿਪਤਾਇਂਦਾ। ਤਨ ਵੀ ਤੇ ਮਨ ਵੀ। ਜਿਸ ਗ੍ਰਹਿ ਦੇ ਅੰਦਰ ਉਹ ਸੁਆਮੀ ਆ ਕੇ ਵੜ ਗਿਆ, ਉਸ ਗੁਰਮੁਖ ਦਾ ਤਨ ਵੀ ਸੋਹਣਾ ਹੋ ਗਿਆ ਤੇ ਉਹਦਾ ਮਨ ਵੀ ਸੋਹਣਾ ਹੋ ਗਿਆ। ਸਤਿਗੁਰ ਦਰਸ਼ਨ ਆਤਮ ਮੰਗ। ਤੇਰੀ ਮੰਗ ਕੀ ਹੈ ਐ ਆਤਮਾ? ਇੱਕੋ ਚੀਜ਼ ਮੰਗ, ਉਸ ਸਤਿਗੁਰੂ ਦੇ ਦਰਸ਼ਨ।
ਕਰ ਮੰਦਰ ਵਜੇ ਵਧਾਈਆ।
ਤੇਰੇ ਇਸ ਮੰਦਰ ਨੂੰ ਸੋਹਣਾ ਬਣਾ ਦੇਵੇ, ਤੂੰ ਐਸੇ ਉਸ ਪ੍ਰਭੂ ਦੇ ਦਰਸ਼ਨ ਮੰਗ।
ਇੱਕੋ ਢੋਲਾ ਸੁਣਾਏ ਛੰਦ।
ਔਰ ਉਹ ਤੈਨੂੰ ਇੱਕੋ ਹੀ ਢੋਲਾ ਸੁਣਾ ਦੇਵੇ, ਇੱਕੋ ਹੀ ਛੰਦ ਸੁਣਾ ਦੇਵੇ।
ਗੀਤ ਗੋਬਿੰਦ ਅਲਾਈਆ।
ਤੇਰੀ ਆਤਮਾ ਉਸ ਗੋਬਿੰਦ ਨੂੰ ਹੀ ਅਲਾਉਂਦੀ ਰਵੇ। ਗੋਬਿੰਦ ਕੀ ਹੈ?
ਇਹ ਕਈ ਮੇਰੇ ਵੀਰਾਂ ਭੈਣਾਂ ਨੇ ਇਹ ਸ਼ਬਦ ਨੂੰ ਸੁਣ ਕੇ ਗੋਬਿੰਦ ਜੋ ਸਰੀਰ ਕਰਕੇ ਸਾਡੇ ਸਾਹਮਣੇ ਆਏ, ਉਹਨੂੰ ਪ੍ਰਵਾਨ ਕਰ ਲਿਆ ਕਿ ਗੋਬਿੰਦ ਦੀ ਗੱਲ ਕੀਤੀ ਜਾ ਰਹੀ ਹੈ। ਇੱਥੇ ਉਸ ਗੋਬਿੰਦ ਦੀ ਗੱਲ ਹੈ ਜਿਹੜਾ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨੇ ਰਹਿਣਾ, ਉਹ ਫੌਤ ਨਹੀਂ ਹੁੰਦਾ। ਗੋਬਿੰਦ ਸਤਿਗੁਰ ਸ਼ਬਦ ਜਿਹੜਾ ਹਮੇਸ਼ਾ ਹਮੇਸ਼ਾ ਵਾਸਤੇ ਚਿਰਾਂ ਤੋਂ, ਜਦੋਂ ਤੋਂ ਇਹ ਧਰਤੀ ਬਣੀ ਹੈ, ਜਦੋਂ ਤੋਂ ਇਹ ਬ੍ਰਹਿਮੰਡ ਖੰਡ ਬਣੇ, ਜਿਹੜਾ ਆਪਣੇ ਸ਼ਬਦ ਦੇ ਨਾਲ ਬ੍ਰਹਿਮੰਡਾਂ ਖੰਡਾਂ ਨੂੰ ਵੀ ਬਣਾ ਗਿਆ, ਜਿਹੜਾ ਸਾਰੇ ਜੀਵਾਂ ਨੂੰ ਬਣਾ ਗਿਆ, ਜਿਹੜੀ ਬਨਸਪਤੀ ਨੂੰ ਬਣਾ ਗਿਆ, ਜਲ ਥਲ ਮਹੀਅਲ ਹਰ ਜਗ੍ਹਾ ਤੇ ਜਿਹੜਾ ਮੌਜੂਦ ਆ, ਇੱਥੇ ਉਸ ਗੋਬਿੰਦ ਦੀ ਗੱਲ। ਗੀਤ ਗੋਬਿੰਦ ਅਲਾਈਆ, ਨੌ ਦੁਆਰ ਮੁੱਕੇ ਪੰਧ। ਜੇ ਉਸ ਸਤਿਗੁਰ ਸ਼ਬਦ ਗੋਬਿੰਦ ਨੂੰ ਦੇ ਗੀਤ ਗਾ ਲਏ, ਫਿਰ ਕੀ ਹੋਏਗਾ? ਫਿਰ ਇਹਨਾਂ ਨੌ ਦੁਆਰਿਆਂ ਦਾ ਪੰਧ ਖਤਮ ਹੋ ਜਾਏਗਾ। ਆਪ ਜੀ ਨੂੰ ਸਾਰਿਆਂ ਨੂੰ ਪਤਾ, ਸਾਰਿਆਂ ਦੇ ਸਰੀਰ ਦੇ ਨੌ ਦੁਆਰ ਨੇ, 10ਵਾਂ ਵੀ ਹੈ, ਪਰ ਉਹ ਕੀ ਆ? ਉਹ ਬੰਦ ਆ। ਉਹ ਖੁੱਲਦਾ ਕਦੋਂ? ਜਦੋਂ ਪਰਮਾਤਮਾ ਕਿਰਪਾ ਆਪ ਕਰ ਦੇਵੇ। ਨੌ ਦੁਆਰ ਮੁੱਕੇ ਪੰਧ, ਕਰ ਸਾਚੇ ਬੂਝ ਬੁਝਾਈਆ। ਮੈਂ ਉਹਦੇ ਉੱਤੇ ਕਿਰਪਾ ਕਰ ਦੇਵਾਂਗਾ, ਉਹਦੇ ਮੈਂ ਨੌ ਦੁਆਰਿਆਂ ਦਾ ਬੰਦ ਮੁਕਾ ਦੇਵਾਂਗਾ ਔਰ ਉਹਦੇ ਘਰ ਦੇ ਅੰਦਰ ਹੀ, ਇਸ ਕਾਇਆ ਕੋਠੜੀ ਦੇ ਅੰਦਰ ਹੀ ਮੈਂ ਆਪਣਾ ਉਸ ਨੂੰ ਆਪਣਾ ਬ੍ਰਹਮ ਗਿਆਨ ਦੇ ਦੇਵਾਂਗਾ। ਨਿਰਮਲ ਜੋਤ ਚਾੜ ਚੰਦ, ਕਿਉਂਕਿ ਆਪਾਂ ਇੱਕ ਮੋਮਬੱਤੀ ਨੂੰ ਲੈ ਲਓ ਜਿਹੜੀ ਨਹੀਂ ਜਗਦੀ, ਔਰ ਇੱਕ ਮੋਮਬੱਤੀ ਜਗਦੀ ਨੂੰ ਲੈ ਲਓ ਜਿਹੜਾ ਪਰਮਾਤਮਾ, ਆਤਮਾ ਸਾਡੀ ਜੋਤ ਉਹ ਜਿਹੜੀ ਨਹੀਂ ਜਗ ਰਹੀ, ਪਰਮਾਤਮਾ ਜੋਤ ਉਹ ਜਿਹੜਾ ਹਰ ਵੇਲੇ ਜਗ ਰਿਹਾ। ਜਿੰਨਾ ਚਿਰ ਉਸ ਮੋਮਬੱਤੀ, ਜਗਦੀ ਮੋਮਬੱਤੀ ਨੂੰ ਬੁਝੀ ਹੋਈ ਮੋਮਬੱਤੀ ਦੇ ਨਾਲ ਨਹੀਂ ਲਾਵਾਂਗੇ ਤੇ ਉਹ ਮੋਮਬੱਤੀ